ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦੇ ਗਏ ਮਨਪ੍ਰੀਤ ਦੇ ਘਰ ਵੀਡੀਓ ਬਣਾਉਣ ਤੇ ਹੁਣ ਆਏ ਆ, ਤੇ ਇਹਦੇ ਵਿੱਚ ਆਪਾਂ ਬਣਾਈ ਆ ਵੀਡੀਓ ਨਵੇਂ ਮੋੜ ਜ਼ਿੰਦਗੀ ਦੇ, ਜਿਹਦੇ ਵਿੱਚ ਮਨਪ੍ਰੀਤ ਦਾ ਵਿਆਹ ਕਰਨ ਦੇ, ਮਤਲਬ ਬਹੁਤ ਕੁਛ ਵਾ ਹਾਸ ਰਸ, ਤੇ ਉਹ ਅਸੀਂ ਵਲੋਗ ਬਣਾਇਆ ਵਾ। ਵਲੋਗ ਬਣਾਉਂਦਿਆਂ ਬਣਾਉਂਦਿਆਂ ਦੋ ਵਲੋਗ ਬਣ ਗਏ ਆ, ਯਾਨੀ ਕਿ ਮਤਲਬ ਗੱਲਾਂ ਬਾਤਾਂ ਬਹੁਤ ਹੋਈਆਂ, ਬਹੁਤ ਹਾਸਾ ਹੋਇਆ ਵਾ। ਜਿੱਦਾਂ ਕੋਈ ਵੀ ਵੀਡੀਓ ਬਣਾਉਣ ਲੱਗੇ ਆ, ਕੋਈ ਸ਼ੂਟ ਕਰਨ ਲੱਗੇ ਤੇ ਹਾਸਾ ਨਿਕਲ ਗਿਆ ਵਾ, ਫਿਰ ਮਨਪ੍ਰੀਤ ਸਮਝਾਉਂਦੀ ਆ, ਇਦਾਂ ਕਰਦਿਆਂ ਕਰਾਉਂਦਿਆਂ ਮਤਲਬ ਬਹੁਤ ਟਾਈਮ ਲੱਗ ਗਿਆ ਸੀ। ਇਸ ਕਰਕੇ ਦੋ ਵਲੋਗ ਬਣ ਗਏ ਸਾਡੇ। ਇੱਕ ਤਾਂ ਅਸੀਂ ਅੱਜ ਪਾਵਾਂਗੇ ਤੇ ਦੂਸਰਾ ਫਿਰ ਅੱਧਾ ਪੈਣਾ ਅੱਜ, ਕਿਉਂਕਿ ਚੌਦਾਂ ਪੰਦਰਾਂ ਤੀਹ ਮਿੰਟ ਤਾਂ ਅੱਧੇ ਘੰਟੇ ਤੋਂ ਵੱਧ ਬਣ ਗਿਆ ਵਾ। ਤੇ ਅੱਧਾ ਅੱਜ ਪਾਵਾਂਗੇ ਤੇ ਅੱਧਾ ਤੁਹਾਨੂੰ ਅਗਲੇ ਵਾਰ ਪਾਵਾਂਗੇ ਪਰਸੋਂ ਨੂੰ। ਤੇ ਸਾਰੇ ਜਾਣੇ ਵੀਡੀਓ ਵੇਖਿਓ, ਸਕਿਪ ਕਰਕੇ ਨਾ ਵੇਖਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਭੇਜਿਆ ਕਰੋ, ਠੀਕ ਆ? ਤੇ ਚਲੋ ਤੁਹਾਨੂੰ ਵਿਖਾਉਂਦੇ ਆ ਹੁਣ।
ਹੁਣ ਤੁਹਾਡਾ ਵਾ ਤੁਸੀਂ ਹੁਣ ਉਹ ਬੈਠੀਆਂ ਹੋਣਗੀਆਂ ਤੇ ਤੁਸੀਂ ਅੰਦਰੋਂ ਨਿਕਲੋ। ਹਨਾ, ਪਰ ਪਹਿਲਾਂ ਆਪਸ ਵਿੱਚ ਨੌ ਸੱਸ ਕਰਦੀਆਂ ਨਾ ਫੁੱਸ ਫੁੱਸ, ਉਧਰ ਵੇਖ ਕੇ ਵੇਖਾਂ ਕਿੱਡਾ ਚਾਅ ਚੜਿਆ ਵਾ ਇਹਨੂੰ, ਹਨਾ।
ਹੂੰ
ਕਲਯੁਗ ਆ, ਹੋਰ ਹੀ ਕਲਯੁਗ ਆ ਗਿਆ ਮੰਮੀ ਹਨਾ।
ਆ ਲਓ। ਹੂੰ
ਤੇ ਫਿਰ ਬਾਅਦ ਵਿੱਚ ਤੁਸੀਂ ਆ ਜਾਓ ਨਿਕਲ ਕੇ।
ਤੁਸੀਂ ਗੱਲਾਂ ਕਰਦੇ ਹੋ ਵੀ ਜਿੱਦਾਂ ਵੀ ਹੁਣ ਇਹ ਆਪੇ ਤਿਆਰ ਹੋਈ ਫਿਰਦੇ ਆ।
ਆਹੋ, ਉਹ ਹੀ ਉਹ ਹੀ ਫੜ ਲਓ ਤੁਸੀਂ, ਉਹੀ ਅਮਨ ਵਾਲੀ ਵੀ ਸੀਗਾ ਨਾ, ਤੁਸੀਂ ਉਹਨੂੰ ਫੜਾਉਣ ਚੱਲੇ ਉਹ ਉਹ ਫੜ ਲਓ ਤੁਸੀਂ।
ਹਾਂ,
ਮੁੰਡੇ ਦਾ ਫੜਾ ਦੋ ਤੈਨੂੰ ਮਾਮੀ ਨੂੰ। ਉਹਨੂੰ ਸੂਟ ਆ ਤੁਸੀਂ ਫਿਰ ਕਹਿਣ ਲੱਗ ਪਿਓ, ਹਾਏ ਹਾਏ ਨੀ ਸੂਟ ਹੀ ਨਹੀਂ ਤੁਹਾਡੇ ਕੋਲ ਕਿਤੇ,
ਵਿਆਹ ਵਾਲੀ ਕੁੜੀ ਮੂਵੀ ਬਣਾਉਂਦੀ ਹੋਈ।
ਤੇ ਤੁਸੀਂ ਉਦਾਂ ਹੀ ਤੁਹਾਡੇ ਕੋਲ ਜਿੱਦਾਂ ਜਰਿਆ ਨਹੀਂ ਜਾਣ ਡਿਆ, ਸੂਟ ਸੂਟ ਤੁਹਾਡੇ ਕੋਲ ਕਿਹੜੇ ਆ ਤੁਸੀਂ?
ਹਨਾ। ਆਹੋ, ਵੀ ਸੂਟ ਹੀ ਹੈਨੀ ਆ, ਸੂਟ ਤੁਹਾਡੇ ਕੋਲ ਇੰਨੇ ਵੰਨ ਸਵੰਨੇ ਉਹ ਜੇ ਕਰ ਦੋਵਾਂ ਨੇ ਕਹਿਣਾ ਕਿ ਹੋਰ ਦਾ।
ਫਿਰ ਦੋਵਾਂ ਨੂੰ ਕਹਿਣਾ ਵਾ, ਨਾਲੇ ਇਹਨੇ ਉਹਨੂੰ ਖੜਨਾ ਨਹੀਂ ਦਲਵੀਰ ਨੂੰ।
ਇੰਨੀ ਮਿਹਨਤ ਲੱਗਦੀ ਆ, ਤਿਆਰ ਹੋ ਕੇ ਪੂਰੀ ਵੀਡੀਓ ਬਣਾਉਂਦੀ ਆ।
ਆਹੋ, ਤੇ ਉਹ ਫਿਰ ਕਹਿ ਦੂਗੀ ਵੀ ਭੈਣ ਜੀ ਮੇਰੇ ਕੋਲ ਹੈਗੇ, ਤੇ ਤੁਸੀਂ ਕਹੋ ਵੀ ਤੁਸੀਂ ਤੁਹਾਨੂੰ ਦੋਵਾਂ ਚੋਂ ਇੱਕ ਨੂੰ ਖੜਨਾ।
ਵੇਲਾ ਏਦਾਂ ਕਹਿ ਦੂੰ, ਮੁੜ ਕੇ ਏਦਾਂ ਕਹਿ ਦੂੰਗੀ।
ਆਹ ਹੂੰ ਆਹ
ਭਾਵੇਂ ਨੂੰਹ ਚੱਲ ਜੇ ਤੇ ਭਾਵੇਂ ਸੱਸ ਚੱਲ ਜੇ ਨਾ।
ਚਲੋ।
ਫੇਰ ਤੁਸੀਂ ਹਾਂ ਹਾਂ ਇਹ- ਇਹਨਾਂ ਦੀ ਇੰਨੀ ਕੁ ਗੱਲ ਕਰਕੇ ਫਿਰ ਮਨਜੋਤ ਨੂੰ ਫੜਾਉਣ ਚੱਲ ਜਾਣਾ ਵਾ।
ਆ ਨਾਲ ਹੀ ਲੈ ਆਵਾਂ ਬਾਹਰ?
ਪਰਸ ਰੱਖ ਦੋ।
ਆ ਨਾਲ ਹੀ ਲੈ ਆਵਾਂ?
ਹਾਂ, ਇਹ ਤੁਸੀਂ ਮਨਜੋਤ ਨੂੰ ਦੇਣ ਚੱਲੇ ਨਾ।
ਅੱਛਾ। ਅੱਛਾ।
ਤੁਸੀਂ ਕਹੋ ਚੱਲ ਆ ਤੇ ਵਾਹ ਵਾਹ ਅਮਨ ਅਮਨ ਦੇ ਵਾ, ਤੁਸੀਂ ਕਹੋ ਆ ਵਾਹ ਵਾਹ ਪਹਿਲੇ ਵਿਆਹ ਦਾ ਸਾਂਭਿਆ ਸੀ, ਨਹੀਂ ਤੇ ਸਮਾਨ ਲੈਣ ਦਾ ਤਾਂ ਕੋਈ ਮੌਕਾ ਨਹੀਂ ਮਿਲਿਆ।
ਤੇ ਮਾਈਕ ਜੋਤੀ ਤੇ ਲੱਗਾ ਵਾ? ਹਾਂ,
ਇੱਥੇ ਵਿਆਹ
ਤਾਂ ਪਹਿਲਾਂ ਮੈਂ ਇਹਨਾਂ ਤੋਂ ਕਰਨਾ।
ਚਲੋ।
ਤਿਆਰ ਹੋ ਗਿਆ।
ਇਹ ਸਟਾਰਟ। ਮੰਮੀ ਵੇਖ ਨੇ ਨਾ ਕਿੰਨਾ ਤਿਆਰ ਹੋਣ ਡਿਆ ਵਾ, ਜਿੱਦਾਂ ਕਿ ਪਹਿਲਾ ਵਿਆਹ ਹੁੰਦਾ ਵਾ।
ਮੁੰਡਾ ਵੀ ਸੋਹਣਾ।
ਕਿੰਨਾ ਚਾਅ ਚੜਿਆ ਇਹਨੂੰ ਵਿਆਹ ਦਾ।
ਵਿਆਹ ਅੱਜ
ਚਲੋ ਲਾਉਂਦੇ ਬੇਬੇ, ਚਲੋ
ਹਾਏ। ਹੂੰ ਆਉਂਦੀ ਤਾਂ ਬਣਾਉਣਾ ਵਾ ਉਧਰੋਂ, ਮੈਂ ਤਾਂ ਕਿਹਾ ਉੱਤੇ ਹੀ ਆ ਜਾਣਾ ਘਰੇ।
ਆਹੋ, ਉਧਰੋਂ ਹੁੰਦਾ। ਉਹਦਾ ਤੁਹਾਡਾ ਅੰਦਰ ਰੇਤ ਨਹੀਂ ਆ ਤੁਹਾਡਾ, ਤੁਸੀਂ ਇਹ ਵਾਲਾ ਅੰਦਰ ਉਹ ਉਧਰ ਵਾ ਤੁਹਾਡਾ।
ਹੁਣ ਉਧਰੋਂ ਆਵਾਂ ਮੈਂ?
ਹਾਂ, ਉਧਰੋਂ ਆ।
ਅਜੇ
ਚੱਲ ਇਹ ਗੱਲਾਂ ਕਰਨ ਡੀਆਂ, ਮੈਂ ਉੱਤੇ ਆ ਜਾਂਦੀ ਯਾਰ ਇਦਾਂ ਹੀ।
ਨਹੀਂ ਆਉਣਾ, ਵੀਡੀਓ ਕਿਤੇ ਕੰਪਲੀਟ ਕਰਨੀ ਹੈ।
ਆਂਦੇ ਇਹ ਨਹੀਂ ਕਹਿਣਾ ਕਿ ਆ ਬਾਬਾ ਸਾਂਭਿਆ ਸੀ ਪਰਨਾ।
ਹੁਣ ਤੁਸੀਂ ਖੜਾਕ ਕਰਤਾ ਵਾ ਵਿੱਚ।
ਕਿੰਨੇ?
ਦੋਰੇ ਕਰੋ ਹਾਂ।
ਲੈ ਇਹਨਾਂ ਕਰਤਾ ਵਾ।
ਤੁਸੀਂ
ਪੈਰਾਂ ਤੁਸੀਂ ਆ ਗਏ ਵਿੱਚ।
ਨਾ ਚਾਅ ਹੀ ਇਹਨੂੰ ਵਿਆਹ ਦਾ।
ਅੱਜ ਵਿਆਹ ਵਾ?
ਤੇ ਵਿਆਹ ਹੀ ਹੋਣਾ ਵਾ।
ਸਾਨੂੰ ਤਾਂ ਉਹਨੇ ਦੱਸਿਆ ਹੀ ਨਹੀਂ ਨਾ ਕੋਈ ਗੱਲਬਾਤ ਹੀ ਕੀਤੀ ਉਹਨਾਂ ਨੇ ਹੈ।
ਦੁਨੀਆ।
ਅੱਜ ਵਿਆਹ ਇਹਨੂੰ ਵੱਖੀਆਂ ਕੱਢ ਮਾਰਿਆ ਹੈ।
ਹਾਂ, ਇੰਨਾ ਚਾਅ ਤੇ ਨਾ ਬੰਦੇ ਨੂੰ ਪਹਿਲੇ ਵਿਆਹ ਦਾ ਹੁੰਦਾ ਵਾ ਜਿੰਨਾ ਇਹਨੂੰ ਹੁਣ ਚਾਅ ਚੜਿਆ ਵਾ।
ਇਹ ਲੋ ਉਂਝ ਵੇਲੇ ਸਾਡੇ ਲਾਗੇ ਤੇ ਗ- ਤੁਰੀ ਫਿਰਦੀ ਰਹਿੰਦੀ ਤੇ ਸਾਨੂੰ ਕਦੀ ਗੱਲ ਹੀ ਨਹੀਂ ਇਹਨੇ ਕੀਤੀ ਇਹ ਵੀ ਵਿਆਹ ਵਾ।
ਚੋਰੀਆਂ ਕਮਾਉਂਦੀ ਆ ਕਿ ਸ਼ੁਰੂ ਤੋਂ ਚੋਰੀਆਂ ਕਮਾਉਂਦੀ ਰਹੀ ਆ, ਕਿਹੜੀਆਂ ਨਵੀਆਂ ਕਮਾਈਆਂ ਵਾ। ਫਿਰ ਕਿੰਨੀ ਕਿੰਨੀ ਕੱਢੀ ਇਹਨਾਂ ਨੇ ਵੀ ਵਿਆਹੁਣ ਚੱਲੇ ਅੱਜ।
ਆਹ ਤੇ ਜਦੋਂ ਦੂਸਰਾ ਰੋਟੀਆਂ ਪਕਾਉਣੀਆਂ ਹੁੰਦੀਆਂ ਸੀ ਉਦੋਂ ਆਂਦੀ ਹੁੰਦੀ ਸੀ, ਪਕਾਓ ਪਕਾਓ, ਕਹਿੰਦੀ ਕੰਮ ਸਾਰਾ ਅਸੀਂ ਕਰਦੇ ਬੁੱਢੀ ਹੁੰਦੀ ਸੀ। ਆਹ ਤੇ ਕਿਤੇ ਕੱਖ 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 ਭੰਨ ਕੇ ਦੋਹਰਾ ਨੀ ਕਦੀ ਕੀਤਾ ਹੈਗਾ।
ਚਲਾਕ ਪਤਾ ਕਿੰਨੀ ਆ, ਤੁਹਾਨੂੰ ਤਾਂ ਕੁਝ ਵੀ ਨਹੀਂ ਸਮਝਦੇ ਹੋ।
ਨਾ ਖਾਓ।
ਇਹ ਹੁਣ ਨਹੀਂ ਆ ਮੈਂ ਲਾ ਹੀ ਦਵਾਂ ਪਹਿਲਾਂ ਚੁੰਨੜ ਜਾ।
ਥੋੜਾ ਟਾਈਮ ਲਾ ਕੇ ਰੱਖ ਲਓ, ਇੱਧਰ ਤਾਂ ਰੱਖਿਓ ਸਾਹਮਣੇ।
ਆ ਫੜੋ।
ਜਦੋਂ ਮੇਰਾ ਵਿਆਹ ਕਰਨਾ ਤਾਂ ਇਦਾਂ ਦੇ ਕਲੀਰੇ ਮੈਨੂੰ ਵੀ ਪਾਇਓ।
ਠੀਕ ਹੈ, ਇਹੋ ਪੈਣਾ। ਹੂੰ।
ਬੰਦਾ ਲੱਭ ਹੀ ਲੱਭ ਲੱਭ।
ਸਦਾ ਸੁਹਾਗੇ ਰਹਿ।
ਸਾਡਾ ਕਿਹੜਾ ਕਮਰਾ ਵਾ?
ਦੁੱਧ ਦੁੱਧ ਆ।
ਸਾਡਾ ਕਮਰਾ ਕਿਹੜਾ ਵਾ? ਇਹ ਆ? ਪ੍ਰਾਹੁਣਾ ਪ੍ਰਾਹੁਣਾ ਅੰਦਰ ਹੀ ਆ।
ਆਂਟੀ ਤਾਈ ਆਂਟੀ ਆਂਟੀ ਬੰਦਾ ਹੈਗਾ ਵਾ, ਟੈਨਸ਼ਨ ਨਾ ਲਓ ਤੁਸੀਂ।
ਚਲੋ ਮੈਂ ਅੰਦਰ ਚੱਲ ਜਾਂਦੀ। ਆਹੋ, ਇਹ ਬੰਦਾ ਵੀ ਅੰਦਰ ਹੀ ਆ, ਬੰਦਾ ਅੰਦਰ ਹੀ, ਤਾਂ ਮੈਂ ਪੁੱਛਿਆ ਵੀ ਪ੍ਰਾਹੁਣਾ ਮੇਰਾ ਕਿੱਥੇ, ਆਂਦੀ ਅੰਦਰ ਹੀ ਆ।
ਹਾਂ, ਬੰਦੇ ਬੜੇ ਹੀ ਆ, ਬੰਦੇ ਬੜੇ।
ਤੇ ਮੈਂ ਕਿਹਾ ਕਮਰਾ ਸਾਡਾ ਇਹੋ, ਆਂਦੀ ਇਹੋ ਹੀ ਆ, ਤੇ ਫਿਰ ਮੈਂ ਚੱਲ ਚੱਲੀ ਆਪਣੇ ਕਮਰੇ 'ਚ ਹੁਣ।
ਬੰਦਾ ਇਹ ਸਾਡੇ ਤਾਰ ਨੂੰ ਫਿਰਦੀ ਆ।
ਆਹ ਤੇ ਉਹੋ ਹੀ ਆ ਜਿਹੜਾ ਅਮਨ ਵਾਣੀ ਖੜਿਆ ਸੀਗਾ ਮਨਜੋਤ ਨੇ, ਹੁਣ ਫੇਰ ਉਹ ਦੇ ਦੇਣਾ ਵਾ। ਅੱਗੇ ਕਿਹੜਾ ਸਾਡੇ ਨਾਲ ਥੋੜਾ ਕੁ ਹੋਇਆ ਵਾ। ਵਿਖਾਲ ਦਿੰਨੀ ਮਨਜੋਤ ਨੂੰ ਤੇ ਉਹਨੂੰ ਮੈਂ ਕਹਿੰਨੀ ਆ ਵੀ ਤੂੰ ਹੋਰ ਲੈ ਆ ਆਪਦਾ। ਆਹ ਨਹੀਂ ਹੁਣ ਖੜਨਾ ਪੈਣਾ। ਇਹ ਕੀਤਾ ਕਿੱਦਾਂ ਦਾ ਹੁਣ ਹੈਗਾ, ਕਿੱਦਾਂ ਦਾ ਨਹੀਂ। ਮਨਜੋਤ ਪੁੱਤ, ਆਹ ਤੇ ਪਰਨਾ ਉਹ ਅਮਨ ਵਾਲਾ ਵਾ ਜਿਹੜਾ ਟੋਚਨ ਜਿਹਾ, ਤੇ ਤੂੰ ਨਾ ਹੁਣ ਆਪ ਨਾ ਜਾਈਂ, ਕਿਸੇ ਮੁੰਡੇ ਨੂੰ ਫੋਨ ਕਰ ਲੈ ਦੋਸਤ ਨੂੰ ਤੇ ਆਹ ਲੈ ਵੀ ਨਵਾਂ ਹੋਰ।
ਤੇ ਇਹ ਚਮੜ ਵੜ ਕੇ ਬੈਠੀ ਆ।
ਅਮਨ ਵੜ ਕੇ ਤੇ ਨਹੀਂ ਬੈਠੀ, ਪਰ ਲੱਛਣ ਤੇ ਹੋ ਹੀ ਗਿਆ ਨਾ।
ਕੋਈ ਪ੍ਰਸ਼ਨ ਬਣਾਉਣੀ ਹੈਗਾ ਇਹਨਾਂ ਕਿਹਦਾ ਕਿੰਨੇ ਵਿਆਹ ਕਰਨੇ ਮੈਂ ਜੀ। ਮੈਂ
ਹਾਏ ਹਾਏ, ਸ਼ੁਭ ਸ਼ੁਭ ਬੋਲਿਆ ਕਰ, ਤੈਨੂੰ ਮੈਂ ਕਿੰਨੀ ਵਾਰ ਕਹਿੰਦੀ ਵੀ ਜੇ ਕਿਉਂ ਨਹੀਂ ਤੂੰ ਚੰਗੀ ਗੱਲ ਕਰਦਾ ਕਿਸੇ ਵੇਲੇ ਵੀ।
ਐਵੇਂ ਪੈਸੇ ਖਰਚ ਰਹੇ ਆ।
ਭਰਾਵਾ ਰਹਿਣ ਦੇ, ਮੈਂ ਤਾਂ ਨਹੀਂ, ਮੈਂ ਮੰਗਾ ਮੈਂ ਮੰਗਾ ਲੈਨੀ ਕਿਸੇ ਕੋ ਹੋਰ।
ਉਹ ਜਾ ਮਾਤਾ, ਇਹ ਇਹ ਸਗੋਂ ਕਰਮਾਂ ਵਾਲਾ, ਇਹਨਾਂ ਦੇ ਪੈਸੇ ਬੜੇ ਹੁੰਦੇ ਆ। ਮੇਰਾ ਨਹੀਂ ਚੈੱਕ ਕਰਨਾ।
ਤੇ ਹੁਣ ਅੱਜ ਕੀ ਕਰਨਾ ਈ ਫਿਰ?
ਅੱਜ ਚੈੱਕ ਨਹੀਂ ਮਿਲਣਾ ਜੀ, ਅੱਜ ਬੁੱਢੀ ਮਿਲਣੀ ਬਸ।
ਹੂੰ।
ਚੈੱਕ ਚੁੱਕ ਬਾਅਦ 'ਚ ਲਿਆਵਾਂਗੇ।
ਨਹੀਂ ਦੇਣਗੇ ਓਦਾਂ ਕੁਛ ਨਾ ਕੁਛ ਫਿਰ?
ਮਾਤਾ ਅੱਜ ਨਹੀਂ ਕੁੱਖ ਵੀ ਮਿਲਣਾ, ਬਾਅਦ ਚ ਲੈ ਲਾਂਗੇ, ਸਭ ਕੁਝ ਆਪਣਾ ਹੀ ਆ।
ਨਹੀਂ ਓਦਾਂ ਬਾਅਦ ਚ ਵੀ। ਚੱਲ ਚੁੱਪ ਕਰ, ਜੋਤੀ ਨਹੀਂ ਸਾਹਮਣੇ ਬੈਠੀਆਂ, ਉਹਨਾਂ ਨੇ ਫੇਰ ਆਖਣਾ।
ਤੇ ਮਾਤਾ ਤਿਆਰ ਨਹੀਂ ਆਖਿਆ ਨੀ ਉਹਨੂੰ।
ਚੱਲੀ ਉਹਨਾਂ ਵੱਲ ਹੀ ਭਰਾਵਾ ਮੈਂ।
ਉਹ ਬੈਠੀਆਂ ਮਜੇ ਨਾਲ।
ਜੋਤੀ,
ਜੱਟ ਪੈ ਗਏ।
ਹਾਂਜੀ ਤਾਈ ਜੀ।
ਤਿਆਰ ਹੋ ਤੁਸੀਂ।
ਰੁਕ ਜਾ, ਮੈਨੂੰ ਆਹ ਸੁਣ ਲੈਣ ਦੋ।
ਤੂੰ ਬੰਦ ਕਰਤਾ ਸੀ?
ਤੇ ਤੁਸੀਂ ਕਹੋ ਵੀ ਸਿੱਧੇ ਮੂੰਹ ਕਿਹਾ ਵਾ, ਤੁਸੀਂ ਕਹੋ ਹੋਰ ਕਿੱਦਾਂ ਕਹਿਣਾ ਸੀਗਾ। ਤੁਸੀਂ ਕਹੋ ਹਾਂ ਬੰਦਾ ਘੱਟ ਤੋਂ ਘੱਟ ਪੰਜ ਸੱਤ ਦਿਨ ਪਹਿਲਾਂ ਤੇ ਦੱਸਦਾ ਸੂਟ ਸਾਟ ਸਵਾਉਣ ਦਾ।
ਆਪੇ ਕੱਪੜਾ ਵੇਖ ਲਾਂਗੇ ਅਸੀਂ।
ਮੈਂ ਪੰਜ ਸੱਤ ਦਿਨ ਤਾਂ ਸਾਨੂੰ ਆਪ ਨਹੀਂ ਪਤਾ ਹਨਾ।
ਹਾਂ, ਤੇ ਤੁਸੀਂ ਕਹੋ ਤੁਹਾਨੂੰ ਤੇ ਮਿਲੇ ਵਾਧੂ, ਅਮਰੀਕਾ ਕੈਨੇਡਾ ਵਾਲੀ ਨੇ ਦਿੱਤੇ।
ਅੱਛਾ ਚਲੋ ਬਸ ਕਰ।
ਇਹ ਸੱਤ
ਜੋਤੀ, ਤੁਸੀਂ ਤੇ ਐਂ ਬੈਠੀਆਂ ਜਿੱਦਾਂ ਪ੍ਰਾਹੁਣੀਆਂ ਬਣ ਕੇ ਬੈਠੀਆਂ ਵਾ, ਤਿਆਰ ਨਹੀਂ ਹੁੰਦੀਆਂ?
ਅੱਜ ਦੇ ਪੈਰ ਤਿਆਰ ਨਹੀਂ ਹੁੰਦੀਆਂ।
ਆਹੋ।
ਪੰਜ ਸੱਤ ਦਿਨ ਪਹਿਲੋਂ ਕਹਿਣਾ ਸੀ ਨਾ ਤੇ ਫੇਰ ਹੀ ਤਿਆਰ ਹੁੰਦੀਆਂ, ਹੁਣ ਪੈਰ ਤੇ ਹੀ ਕਿੱਦਾਂ ਤਿਆਰ ਹੋ ਜਾਈਏ?
ਤੇ ਪੰਜ ਸੱਤ ਦਿਨ ਤੇ ਮੈਨੂੰ ਨਹੀਂ ਪਹਿਲਾਂ ਪਤਾ, ਤੈਨੂੰ ਮੈਂ ਭੈਣਾਂ ਕਿੱਥੋਂ ਦੱਸ ਦਿੰਦੀ?
ਸਾਰਾ ਪਤਾ ਸੀ ਤੁਹਾਨੂੰ, ਪਤਾ ਕਿਉਂ ਨਹੀਂ ਤੁਹਾਨੂੰ?
ਕਿੱਥੋਂ ਸਾਨੂੰ ਪਤਾ ਸੀਗਾ? ਸਾਨੂੰ ਤਾਂ ਜੇ ਕੱਲ ਪਤਾ ਲੱਗਾ ਵਾ। ਮੈਂ ਤਾਂ ਮੁੰਡੇ ਦਾ ਟੋਚਨ ਜਿਹਾ ਵੀ ਆਖਣ ਡਈ ਹੋਰ ਲੈ, ਤੇ ਉਹ ਆਂਦਾ ਨਹੀਂ ਉਹ ਰਹਿਣ ਦੇ। ਜੇ ਸਾਨੂੰ ਪਤਾ ਹੁੰਦਾ ਤੇ ਅਸੀਂ ਆਪਣੀ ਚੀਜ਼ਾਂ ਨਾ ਪਹਿਲਾਂ ਹੋਰ ਲੈ ਲੈ ਕੇ ਆਉਂਦੇ ਨਵੀਆਂ।
ਅੱਛਾ, ਪੈਰ ਤੇ ਤੁਸੀਂ ਆਹ ਸੂਟ ਬਣਾ ਲਿਆ ਵਾ ਹਨਾ?
ਨਹੀਂ
ਪੈਰ ਤੇ ਨਹੀਂ ਕਹਿਣਾ ਸੀਗਾ,
ਕਾਹਤੇ ਕਹਿਣਾ?
ਪੈਰ ਤੇ ਕਹਿਣਾ।
ਨਾ ਤੇ ਜਦੋਂ ਇਹ ਟੋਚਨ ਕਹਿੰਦੇ ਆ ਨਾ, ਤੇ ਤੁਸੀਂ ਉਹ ਵੀ ਕਹੋ, ਤੁਸੀਂ ਕਹੋ ਵੀ ਤਾਈ ਜੀ ਇਹ ਕਹਿੰਦੇ ਹੁੰਦੇ ਆ ਵੀ ਅਕਲ ਜਿਹੜੀ ਉਮਰ ਨਾਲ ਆਉਂਦੀ ਆ, ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਆਈ ਤੁਹਾਨੂੰ ਆਈ ਨਹੀਂ ਆ।
ਹਾਂ, ਆਈ ਨਹੀਂ ਹੈ।
ਹੂੰ
ਤੇ ਉਹਨੂੰ ਟੋਚਨ ਨਹੀਂ ਕਹਿੰਦੇ, ਉਹਨੂੰ ਉਹਨੂੰ ਤੇ ਇੱਜ਼ਤ ਨਾਲ ਪੱਲਾ ਕਹਿੰਦੇ ਆ।
ਪੱਲਾ ਕਹਿੰਦੇ ਸੌ ਸੁਖਣਾ ਦਾ।
ਸੌ ਸੁਖਣਾ ਨਾਲ ਮਾਵਾਂ ਜਦੋਂ ਵਿਆਹੁਣ ਤੁਰਨ ਤੇ ਸੌ ਸੁਖਣਾ ਸੁੱਖ ਕੇ ਤੁਰਦੀਆਂ ਵਾ ਹਨਾ।
ਲਾ ਲਾ ਹੂੰ ਹੂੰ
ਹੂੰ
ਤੁਸੀਂ ਤੇ ਮਜ਼ਾਕ ਹੀ ਬਣਾਇਆ ਜੀ ਵਿਆਹ ਦਾ।
ਪੱਲਾ
ਹੂੰ।
ਇਹ ਉਹ ਉਹਦਾ ਹੀ ਜਵਾਬ ਦੇਣਾ ਟੋਚਨ ਦਾ ਹੀ।
ਅੱਛਾ,
ਹਮ ਐਨ ਵੇਖ ਲਓ ਪਹਿਲਾਂ ਇਹ ਸੱਤ।
ਪਹਿਲੀ ਗੱਲ ਤੇ ਮੇਰੀ ਗੱਲ ਸੁਣੋ ਤਾਈ ਜੀ, ਉਹਨੂੰ ਨਾ ਟੋਚਨ ਨਹੀਂ ਕਹਿੰਦੇ, ਉਹਨੂੰ ਪੱਲਾ ਕਹਿੰਦੇ ਆ, ਜਿਹਦੇ ਨਾਲ ਲਾ ਫੇਰੇ ਹੁੰਦੇ ਆ। ਸੌ ਸੁੱਖ ਨਾਲ ਤਾਂ ਮਾਂ ਜਿਹੜੀ ਨਾ ਪੁੱਤ ਦਾ ਵਿਆਹ ਕਰਦੀ ਆ। ਤੁਹਾਨੂੰ ਨਾ ਉਮਰ ਗਵਾ ਕੇ ਅਕਲ ਵੀ ਨਹੀਂ ਆਉਣੀ। ਉਮਰ ਤੁਹਾਡੀ ਲੰਘ ਗਈ ਤਾਂ ਅਕਲ ਤੁਹਾਨੂੰ ਕਦੋਂ ਆਉਣੀ ਆ?
ਨਹੀਂ ਭੈਣਾ, ਹੁਣ ਤਾਂ ਸਾਰੇ ਇਹੋ ਕੁਛ ਹੀ ਟੋਜਨ ਟੋਜਨ ਹੀ ਕਹਿਣ ਡੈ ਪਏ ਆ। ਪਹਿਲਾਂ ਤਾਂ ਪੱਲਾ ਹੀ ਚੱਲ ਆਖੀਦਾ ਸੀ। ਚੱਲ ਅੱਛਾ, ਤੂੰ ਅਕਲ ਵਾਲੀ ਆ ਨਾ, ਆਂਦੇ ਹੁੰਦੇ ਆ ਵੀ ਮਾਂ ਕਚੱਜੀ ਤੇ ਧੀਆਂ ਪੁੱਤਾਂ ਕੱਜੀ। ਚੱਲ ਅੱਛਾ, ਮੈਂ ਪੱਲਾ ਹੀ ਕਹਿ ਦਿੰਨੀ ਆ ਵੀ ਪੱਲਾ ਜਿਹੜਾ ਸੀ ਨਾ ਉਹਦਾ ਮਨਜੋਤ ਦਾ, ਉਹ ਆਂਦਾ ਮੈਂ ਨਵਾਂ ਨਹੀਂ ਲਿਆਉਣਾ, ਉਹ ਹੀ ਰੱਖਣਾ। ਤੇ ਤੁਸੀਂ ਹੁਣ ਹੋ ਤਿਆਰ। ਤੂੰ ਤੁਹਾਡੇ ਕੋਲ ਕਿਹੜੇ ਕੱਪੜੇ ਹੈ ਨੀ ਕਿ ਮੈਨੂੰ ਇਹ ਦੱਸ, ਤੂੰ ਮੇਰਾ ਸੂਟ ਨੌਲਣ ਡੈ ਪਈ ਆ। ਚੱਲ ਅੱਛਾ, ਮੈਂ ਤੇ ਹੁਣ ਸਵਾਉਣਾ ਹੀ ਸਵਾਉਣਾ ਸੀਗਾ। ਮੈਂ ਤੇ ਐਮਰਜੈਂਸੀ ਰਾਤੀ ਅੱਧੀ ਰਾਤ ਸੂਟ ਲੈ ਕੇ ਦੂਣੀ ਸਵਾਈ ਦੇ ਕੇ ਫੇਰ ਮੈਂ ਮੰਗਾਇਆ ਵਾ ਹੁਣ। ਤੇ ਤੁਹਾਡੇ ਕਿਹੜੇ ਹੈ ਨੀ ਗੇ, ਤੁਸੀਂ ਪਾਓ ਹਾਂ।
ਤੁਹਾਨੂੰ ਵੈਸੇ ਵੀ ਕਿਹੜਾ ਕੱਪੜਿਆਂ ਦਾ ਘਾਟਾ ਵਾ, ਕੈਨੇਡਾ ਵਾਲੇ ਵਾਧੂ ਤੁਹਾਨੂੰ ਦੇ ਦਿੰਦੇ ਨੇ, ਤਾਂ ਅਸੀਂ ਕਿੱਥੋਂ ਲੈਣੇ ਨੇ ਇੱਕਦਮ? ਮਾਮੀ ਹੁਣ ਸਵਾਇਆ ਜਾਂਦਾ ਸੂਟ, ਤੁਸੀਂ ਦੱਸੋ ਮੈਨੂੰ।
ਆਹ ਪੈਰ ਤੇ ਹੁਣ ਇਹਨਾਂ ਦੱਸਿਆ ਵਾ ਸਾਨੂੰ।
ਛਾਪੇ ਵਾਲੇ ਧੋਣ ਵਾਲੀ ਗੱਲ ਕੀਤੀ ਹੁਣ ਤੁਸੀਂ ਤੇ।
ਤੁਸੀਂ ਤੇ ਜੇ ਕੱਲ ਵਿਆਹਾਂ ਤੇ ਸੂਟ ਸੀਤੇ ਸੀ, ਉਹ ਤੁਹਾਡੇ ਕਿਹੜੇ ਪੁਰਾਣੇ ਹੋ ਗਏ ਆ? ਗਾਂਹ ਤੁਰੋ, ਪਾਓ ਸੂਟ ਤੇ ਚੱਲੋ।
ਤੁਸੀਂ ਵੀ ਪਹਿਲਾਂ ਪਾ ਲੈਂਦੇ ਹਾਂ।
ਤੇ ਨਾਲੇ ਸੱਚ ਆਏ ਹਾਏ,
ਮੇਰਾ ਹੈਗਾ ਵਾ ਸੂਟ, ਮੈਂ ਜੋਤੀ ਮੇਰਾ ਤਾਂ ਹੈਗਾ ਵਾ ਨਵਾਂ ਹੈ।
ਉਹੋ ਤੇ ਮੈਂ ਗੱਲ ਕਰਨ ਲੱਗੀ ਆ ਵੀ ਪਾਓ ਸੂਟ ਤੇ ਚੱਲੋ ਕਹੀ ਜਾਨੀ ਆ। ਇੱਕ ਜਾਣੀ ਜਾਓ ਜਿੰਨੇ ਜਾਣਾ ਵਾ। ਤੇ ਤੂੰ ਏਦਾਂ ਕਰ ਦਲਬੀਰ, ਰਹੋ ਘਰੇ ਹੀ।
ਹੱਸ ਗਏ। ਮੈਂ ਕਹਿਣ ਲੱਗੀ ਦੋਵੇਂ ਰਹੀਆਂ ਵੀ ਇੱਕ ਨੇ ਕਰ ਦੱਸਣਾ।
ਉਹ ਆਂਦੀ ਜੀ ਮੇਰਾ ਸੂਟ ਹੈਗਾ ਵਾ।
ਇਹ ਗੱਲ ਤੇ ਮੇਰੀ ਗੱਲ ਸੁਣੋ ਤਾਈ ਜੀ, ਉਹਨੂੰ ਨਾ ਟੋਚਨ ਨਹੀਂ ਕਹਿੰਦੇ, ਉਹਨੂੰ ਪੱਲਾ ਕਹਿੰਦੇ ਆ, ਜਿਹਨਾਂ ਨਾਂ ਫੇਰੇ ਹੁੰਦੇ ਆ।
ਉਹ ਤੇ ਮੈਂ ਤਾਂ ਹੀ ਆਖਿਆ ਵੀ ਆਇਆ ਮੈਂ ਦੋਵਾਂ ਨੂੰ ਕਹੀ ਜਾਂਦੀ ਆ, ਤੂੰ ਉਹ ਘਰੇ ਹੀ
ਸੌ ਸੁੱਖ ਨਾਲ ਤਾਂ ਮਾਂ ਜਿਹੜੀ ਨਾ ਪੁੱਤ ਦਾ ਵਿਆਹ ਕਰਦੀ ਆ।
ਸੰਭਾਲੇਂਗੀ, ਕੋਈ ਮਗਰੋਂ ਆਊ ਜਾਊਗਾ ਤੇ ਤੂੰ ਦੱਸਣ ਵਾਲੀ ਤੇ ਬਣੇਗੀ। ਜਿੰਦੇ ਮਾਰ ਕੇ ਥੋੜਾ ਵਿਆਹ ਚੱਲ ਜਾਣਾ, ਅੱਗੇ ਜਿੰਦੇ ਮਾਰ ਕੇ ਸਾਡੇ ਨਾਲ ਆਹ ਕੁਛ ਹੋਇਆ ਵਾ।
ਆਹੋ ਮੰਮੀ ਨੂੰ ਆਈ ਆ।
ਚੁੱਪ ਚੁੱਪ ਭੈਣਾ ਬੋਲੋ ਤੇ ਤੇ ਜੋਤੀ ਤੂੰ ਚੱਲ।
ਨਹੀਂ ਤਾਈ, ਅਸੀਂ ਤੇ ਕਲਹਿਣੀਆਂ ਵਾ, ਅਸੀਂ ਤੇ ਇਦਾਂ ਦੀਆਂ ਵਾ, ਅਸੀਂ ਨਹੀਂ ਜਾਣਾ ਜੁਣਾ, ਤੁਸੀਂ ਚੱਲ ਜਾਓ।
ਆਹੋ।
ਨਹੀਂ ਤੈਨੂੰ ਤੇ ਫਿਰ ਉਹ ਗੱਲ ਤੇ ਤੇਰੇ ਕੋਲ ਜਰਿਆ ਹੀ ਨਹੀਂ ਜਾਂਦਾ ਜੋਤੀ।
ਜੋ ਮਰਜ਼ੀ ਸਮਝ ਲਓ ਬਸ।
ਭੈਣੇ ਤੇਰੇ ਕਰਕੇ ਤੇ ਮੈਂ ਹੋਰ ਕਿਸੇ ਨੂੰ ਤਿਆਰ ਨੀ ਗਾ ਕੀਤਾ। ਗਾ ਤਿਆਰ ਹੋ, ਬਹੁਤਾ ਰੌਲਾ ਨਾ ਪਾ, ਹੋ ਜਾਗਾ ਤਿਆਰ ਆ।
ਤੇ ਭੈਣ ਜੀ, ਬਹੁਤੀਆਂ ਗੱਲਾਂ ਨਾ ਕਰੋ ਤੁਸੀਂ, ਜਾਓ ਤੁਸੀਂ।
ਹਾਏ ਨਹੀਂ ਆ ਤੇ ਫਿਰ ਉਹ ਗੱਲ ਹੋਈ ਵੀ ਨਹੀਂ ਜਰਿਆ ਗਿਆ ਤੁਹਾਡੇ ਕੋਲੋਂ। ਮੈਂ ਕਿਹੜਾ ਸੌਖਾ ਕਰਨ ਲੱਗੀ ਆ। ਆ ਵੇਖ ਲੈ ਮਨਜੋਤ ਹੁਣ ਇਹਨਾਂ ਦੀਆਂ ਗੱਲਾਂ।
ਜਿੱਦਣ ਅਸੀਂ ਪਕਾ ਜਿੱਦਣ ਅਸੀਂ ਉਹ।
ਭਾਬੀ, ਕੀ ਗੱਲ ਹੋ ਗਈ ਆ?
ਕੁਝ ਵੀ ਨਹੀਂ ਹੋਇਆ ਭਾਜੀ, ਹੋਣਾ ਕੀ ਆ। ਤਾਈ ਕਹਿੰਦੀ ਕਿ ਵਿਆਹ ਤੇ ਤਿਆਰ ਹੋਵੋ ਤੇ ਪੈਰ ਤੇ ਸਾਨੂੰ ਕਹਿਣ ਡਈ ਆ, ਤੇ ਪੈਰ ਤੇ ਤੁਹਾਨੂੰ ਪਤਾ ਤਿਆਰ ਹੋਇਆ ਜਾਂਦਾ ਵਾ ਬੰਦੇ ਕੋਲੋਂ।
ਤੇ ਪੈਰ ਤੇ ਹੀ ਸਾਨੂੰ ਪਤਾ ਲੱਗਾ ਵਾ, ਤੇ ਹੁਣ ਅਸੀਂ ਕਿੱਦਾਂ ਇਹਨਾਂ ਨੂੰ ਪਹਿਲਾਂ ਦੱਸ ਦਿੰਦੇ।
ਭਾਬੀ, ਉਹਨਾਂ ਪੈਰ ਤੇ ਕਿਹਾ ਸਾਨੂੰ, ਹੁਣ ਤੁਸੀਂ ਸੁਰਮਾ ਪਾਓ ਫੇਰ ਤੁਰਨਾ ਵਾ ਅਸੀਂ।
ਸੁਰਮਾ ਪਾ ਦੇ।
ਸੁਰਮਾ ਪਾ ਕੇ ਤੁਰਨਾ ਵਾ। ਭਾਬੀਏ ਪਾ ਸੁਰਮਾ,
ਮੈਂ ਕਹਿੰਦਾ ਲਾ ਕੇ ਤਿਆਰ ਰੱਖੀ ਤੇ।
ਹੈਲੋ।
ਭਾਬੀਏ ਪਾ ਸੁਰਮਾ। ਗਾੜੀ ਗਾਣਾ ਕਿੱਦਾਂ ਵਾ?
ਹਾਂ।
ਅੱਛਾ। ਹੂੰ। ਹੂੰ।
ਜਰਿਆ ਨਹੀਂ ਗਿਆ ਕਿ ਸੜ ਗਈਆਂ ਜੇ?
ਹਾਂ, ਨਹੀਂ ਜਰਿਆ ਗਿਆ ਤੁਹਾਡੇ ਤੋਂ ਫਿਰ। ਇਹ ਸਟਾਰਟ।
ਜੋਤੀ ਤੁਹਾਡੇ ਕੋਲ ਫਿਰ ਨਾ ਜਰਿਆ ਹੀ ਨਹੀਂ ਗਿਆ ਉਦੋਂ।
ਨਹੀਂ ਨਹੀਂ ਨਹੀਂ, ਇੱਥੋਂ ਨਹੀਂ।
ਭਾਬੀ, ਕੀ ਗੱਲ ਹੋ ਗਈ ਆ?
ਹਾਂ
ਨਹੀਂ ਜਰਿਆ ਗਿਆ ਫਿਰ ਤੁਹਾਡੇ ਤੋਂ।
ਨਹੀਂ ਸਮਝ ਲਓ, ਨਹੀਂ ਜਰਿਆ ਗਿਆ ਤਾਂ ਜੀ ਬਹੁਤੀਆਂ ਗੱਲਾਂ ਨਾ ਕਰੋ ਤੁਸੀਂ। ਹਾਏ
ਹਾਂ, ਇਹ ਨਹੀਂ ਜਰਿਆ ਗਿਆ ਫਿਰ ਤੁਹਾਡੇ ਤੋਂ।
ਦੋਹਰੇ ਆਖਾਂ ਹਾਏ
ਹੂੰ ਹੂੰ। ਆ ਆਂਟੀ ਵੱਲ ਵੇਖ ਕੇ ਇਹ ਸਟਾਰਟ।
ਆ ਹਾਏ, ਹੁਣ ਮੈਨੂੰ ਹਾਸਾ ਆ ਗਿਆ।
ਹੂੰ। ਆ ਹਾਏ, ਨਹੀਂ ਜਰਿਆ ਗਿਆ, ਵੇਖ ਲਾ ਫਿਰ।
ਹਾਂ ਤੇ ਜੋਤੀ ਹੋ ਤਿਆਰ?
ਹਨਾ। ਆਹੋ।
ਚੱਲ ਠੀਕ।
ਇਹ ਸਟਾਰਟ।
ਹਾਂ ਹਾਏ, ਫੇਰ ਨਹੀਂ ਜਰਿਆ ਗਿਆ ਤੁਹਾਡੇ ਕੋਲੋਂ। ਜੋਤੀ ਹੋ ਤਿਆਰ ਗਾਂ।
ਭਾਬੀ, ਕੀ ਗੱਲ ਵਾ? ਤੂੰ ਕਿਉਂ ਗੁੱਸੇ ਆ?
ਆ ਵੇਖ ਲਾ ਮਨਜੋਤ, ਇਹ ਤੇ ਤੁਰਨ ਨਹੀਂ ਡਈਆਂ, ਆਂਦੀਆਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਤੇ ਭਾਬੀ, ਕਿਹੜੇ ਚਾਵਾਂ ਨਾਲ ਵਿਆਹ ਹੋਣਾ, ਦੂਜੇ ਦਾ ਵਿਆਹ ਮੇਰਾ।
ਭਾਵੇਂ ਭਾਜੀ ਦੂਜਾ ਹੀ ਵਿਆਹ ਵਾ, ਆਪ ਨੀ ਤੁਸੀਂ ਤਿਆਰ ਹੋਏ ਕਿੰਨੇ ਚਾਅ ਨਾਲ, ਤੇ ਅਸੀਂ ਵੀ ਨਾਲ ਚਾਅ ਨਾਲ ਤਰਾ- ਤਿਆਰ ਹੋ ਜਾਂਦੇ ਤੇ ਫਿਰ ਕੀ ਸੀਗਾ ਜੇ ਸਾਨੂੰ ਪਹਿਲਾਂ ਦੱਸ ਦਿੰਦੇ।
ਉਹਨਾਂ ਨੇ ਸਾਨੂੰ ਪੈਰ ਤੇ ਸਰ, ਮੈਂ ਮੰਮੀ ਨੂੰ ਪੁੱਛਣ ਡਿਆ ਤੇ ਤੇ ਆਖਿਆ ਨੀ ਮੰਮੀ ਨੂੰ ਪਹਿਲਾਂ।
ਨਹੀਂ ਆਖਿਆ, ਮੈਂ ਚੱਲ ਤਿਆਰ ਹੋ ਕੇ ਕਹਿ ਦਿੰਨੀ ਆ। ਇਹ ਤੇ ਤਿਆਰ ਹੀ ਹੁੰਦੀਆਂ ਨਹਾ ਨੂੰ ਕੇ ਸਵੇਰ ਦੀਆਂ ਵਿਹਲੀਆਂ ਵਾ, ਤੇ ਇਹਨਾਂ ਨੂੰ ਕੀ ਉੱਥੇ ਲੀੜੇ ਹੀ ਪਾਉਣੇ, ਹੁਣ ਕੀ ਕਰਨਾ ਤੁਸੀਂ?
ਆਹੋ ਆਹੋ ਸੂਟ ਪਾ ਕੇ ਚੱਲ ਜੀ ਹਨਾ ਵੀ ਹੁਣ ਅਸੀਂ।
ਚੱਲ ਸੂਟ ਹੀ ਹੋਰ ਚੇਂਜ ਕਰਨਾ ਵਾ, ਹੋਰ ਕੀ ਕਰਨਾ? ਅਜੇ ਅਸੀਂ ਵੀ ਕਈ ਕਾਰ ਵਿਹਾਰ ਕਰਨੇ, ਉਦੋਂ ਤੱਕ ਤੁਸੀਂ ਤਿਆਰ ਹੋ ਜਾਓ।
ਭਾਬੀ, ਘਰ ਘਰ ਦੇ ਜੀ ਆਉਣੇ, ਉਹਨਾਂ ਦੇ ਦੋ ਤਿੰਨ ਜੀ ਆਉਣੇ ਗੁਰਦੁਆਰੇ ਫੇਰੇ ਕਰਕੇ ਗਾਂਹ ਆਉਣਾ ਆਪਾਂ।
ਮੈਂ ਤਾਂ ਤਾਂ ਹੀ ਆਖਿਆ ਵੀ ਤੇਰੇ ਕਰਕੇ ਮੈਂ ਹੋਰ ਨਹੀਂ ਕਿਸੇ ਨੂੰ ਆਖਿਆ, ਤੇ ਗਾਂਹ ਤੁਰ ਹੋ ਜਾ ਤਿਆਰ, ਹੁਣ ਬਹੁਤੇ ਪਖੰਡ ਨਾ ਕਰੋ।
ਕੋਈ ਨਹੀਂ, ਵੇਖ ਲੈਂਦੇ ਆ, ਕਰ ਲੈਂਦੇ ਆ ਸਲਾਹ ਮੰਮੀ ਨਾਲ।
ਨਹੀਂ ਭਾਬੀ, ਹੋ ਤਿਆਰ ਫਿਰ ਤੇ ਬੁਰੇ ਲੱਗੀਦਾ ਵਾ।
ਮੈਂ ਕਿਹਾ ਕੁੜੀ ਚਿੜੀ ਆ, ਚੱਲ ਦਲਬੀਰ ਘਰ ਰਹਿੰਦੀ, ਤੂੰ ਚੱਲ ਚੱਲ।
ਨਾ ਕੋਈ ਗੱਲ ਨਹੀਂ, ਕਰ ਲੈਂਦੇ ਆ ਸਲਾਹ ਮੰਮੀ ਨਾਲ।
ਹੋ ਜਾ।
ਹਾਂਜੀ।
ਨਹੀਂ, ਸਲਾਹ ਕੀ ਕਰਨੀ, ਤਿਆਰ ਹੋ, ਚੱਲ ਆ ਜਾ ਮਨਜੋਤ।
ਆਹ ਨਹੀਂ ਭਾਬੀ, ਹਜੇ ਕਿਹੜਾ ਕੇਸ ਮੁੱਕਾ ਵਾ?
ਆਹੋ, ਕੋਈ ਗੱਲ ਨਹੀਂ, ਤੁਹਾਡੇ ਮੂੰਹ ਤੋਂ ਪਤਾ ਲੱਗਣ ਹੀ ਡਿਆ ਵਾ।
ਆਹ ਤੇ ਮੈਂ ਤਾਂ ਕਹਿਣ ਡਿਆ ਕਿਹੜਾ ਕੇਸ ਕੇਸ ਮੁੱਕਾ ਵਾ, ਇਹ ਫੇਰ ਕਰ ਸਕਦੇ ਹੋ।
ਆਹੋ, ਕੋਈ ਗੱਲ ਨਹੀਂ, ਕਰ ਲੈਣਗੇ ਤੇ ਵੇਖ ਲਾਂਗੇ ਗਾੜੀ ਹੁਣ। ਚੱਲ ਮੰਮੀ, ਕੀ ਕਰਨਾ ਫਿਰ?
ਜੋਤੀ ਫਿਰ ਤੇਰੀ ਤਾਈ ਨੇ ਆਖਣਾ ਵੀ ਇਹ ਸੜ ਗਈਆਂ ਵੇਖ ਕੇ ਹੈਂ ਤੇ ਤੂੰ।
ਨਹੀਂ, ਗੱਲ ਸੁਣੋ, ਤੁਸੀਂ ਤੁਸੀਂ ਕਹੋ ਮੰਮੀ ਵੇਖ ਲੈ ਕੇਸ ਦੀ ਧਮਕੀ ਦੇਣ ਡਿਆ ਈ ਓ, ਹਜੇ ਨਹੀਂ ਮੁੱਕਾ ਕੇਸ।
ਅੱਛਾ ਅੱਛਾ।
ਆਹੋ, ਤੇ ਚੱਲ ਨਾ ਜਾਵਾਂ।
ਹਮ।
ਹੈਂ?
ਆਹ ਤੇ ਮੈਂ ਕਿਹਾ ਤੁਸੀਂ ਆਖੋ ਵੀ ਸੜ ਗਈ ਵੇਖ ਕੇ।
ਤੂੰ ਆਖੀ ਮੰਮੀ ਤੂੰ ਚੱਲ ਜਾ, ਫਿਰ ਮੰਮੀ ਕਹੂਗੀ ਨਹੀਂ ਹੁਣ ਤੈਨੂੰ ਹੀ ਕਹਿੰਦੀ ਆ, ਤੇ ਤੂੰ ਹੀ ਜਾ, ਮੈਂ ਨੀ ਗਾ ਜਾਣਾ, ਮੈਂ ਰਹਿਨੀ ਘਰੇ ਹੀ।
ਹਾਏ ਮੰਮੀ, ਹਜੇ ਕੇਸ ਮੁੱਕਾ ਹੀ ਨਹੀਂ ਆ ਪਤਾ।
ਨਹੀਂ, ਮੈਂ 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 ਕਹਿੰਦਾ ਭਾਬੀ, ਕਿਹੜਾ ਕੇਸ ਮੁੱਕਾ ਵਾ?
ਹਾਂ।
ਜੇ ਤੁਸੀਂ ਨਾ ਗਏ ਫੇਰ ਸ਼ੱਕ ਤੁਹਾਡੇ ਤੇ ਵੀ ਜਾ ਸਕਦਾ ਫਿਰ।
ਹਾਂ।
ਹੂੰ।
ਹੂੰ।
ਹੈਨਾ?
ਆਹੋ,
ਚਲੋ।
ਉਹ ਡਰਾਵਾ ਪਾ ਦੇ।
ਫਿਰ ਜੋਤੀ ਦੀ ਤਿਆਰ ਹੋ ਕੇ ਆਊਗੀ।
ਨਾ ਨਾ।
ਮੈਂ ਖੜੀ ਖੜੀ ਹੋਵਾਂ, ਬਹਿ ਜਾ ਮੈਂ।
ਆਹੋ, ਨਹੀਂ ਖੜੇ।
ਖੜੇ।
ਅੱਛਾ, ਮੈਂ ਕੁਛ ਬੋਲਣਾ ਅੱਗੋਂ?
ਮੈਨੂੰ ਪਹਿਲਾਂ ਪਹਿਲੀ ਵਾਰ ਵੇਖ ਲੈਂਦੇ ਸਾਰੇ।
ਮੈਂ ਕਿੱਥੇ, ਮੈਂ ਇੱਕੋ ਹੀ
ਮੇਰੇ ਕੋਲ ਇੱਕ ਤੇ।
ਇੱਕ ਘੰਟੇ
ਲਿਆ ਦੇ।
ਆ ਹਾਏ, ਫੇਰ ਨਹੀਂ ਜਰਿਆ ਗਿਆ ਤੁਹਾਡੇ ਕੋਲੋਂ। ਜੋਤੀ ਹੋ ਤਿਆਰ ਪਹਿਲਾਂ।
ਬਹੁਤ ਗਰਮੀ ਆ।
ਹੂੰ। ਆ ਵੇਖ ਲੈ ਮਨਜੋਤ, ਇਹ ਤਾਂ ਤੁਰਨ ਹੀ ਡਈਆਂ, ਆਂਦੀਆਂ ਸਾਨੂੰ ਪਹਿਲਾਂ ਕਿਉਂ ਨੀ ਦੱਸਿਆ?
ਭਾਬੀ, ਕਿਹੜੇ ਚਾਵਾਂ ਨਾਲ ਵਿਆਹ ਹੋਣਾ, ਦੂਜੇ ਦਾ ਵਿਆਹ ਮੇਰਾ।
ਭਾਵੇਂ ਭਾਜੀ ਦੂਜਾ ਹੀ ਵਿਆਹ ਵਾ, ਆਪ ਨੀ ਤੁਸੀਂ ਤਿਆਰ ਹੋਏ ਕਿੰਨੇ ਚਾਅ ਨਾਲ, ਤੇ ਅਸੀਂ ਵੀ ਨਾਲ ਚਾਅ ਨਾਲ ਤਰਾ- ਤਿਆਰ ਹੋ ਜਾਂਦੇ ਤੇ ਫਿਰ ਕੀ ਸੀਗਾ? ਸਾਨੂੰ ਪਹਿਲਾਂ ਦੱਸ ਦਿੰਦੇ।
ਭਾਬੀ, ਮੈਂ ਦੱਸਿਆ, ਮੈਂ ਮੰਮੀ ਗੁੱਸੇ ਗਿਆ ਆਖਿਆ ਨੀ ਮੈਂ ਪਹਿਲਾਂ।
ਨਹੀਂ ਆਖਿਆ, ਮੈਂ ਕਿਹਾ ਚੱਲ ਤਿਆਰ ਹੋ ਕੇ ਕਹਿ ਦਿੰਨੀ ਆ, ਇਹ ਤੇ ਤਿਆਰ ਹੀ ਹੁੰਦੀਆਂ ਨਹਾ ਧੋ ਕੇ ਸਵੇਰ ਦੀਆਂ ਵਿਹਲੀਆਂ ਵਾਂ, ਤੇ ਇਹਨਾਂ ਨੂੰ ਕੀ ਉੱਥੇ ਲੀੜੇ ਹੀ ਪਾਉਣੇ, ਹੋਰ ਕੀ ਕਰਨਾ ਤੁਸੀਂ?
ਆਹ ਆਹ ਸੂਟ ਪਾ ਕੇ ਚੱਲ ਜੀ ਹਨਾ ਵਿਆਹੁਣ।
ਚੱਲ ਸੂਟ ਹੀ ਹੋਰ ਚੇਂਜ ਕਰਨਾ ਵਾ, ਹੋਰ ਕੀ ਕਰਨਾ, ਅਜੇ ਅਸੀਂ ਵੀ ਕਈ ਕਾਰ ਵਿਹਾਰ ਕਰਨੇ, ਉਦੋਂ ਤੱਕ ਤੁਸੀਂ ਤਿਆਰ ਹੋ ਜਾਓ।
ਭਾਬੀ, ਘਰ ਘਰ ਤੇ ਜੀ ਆਉਣੇ ਉਹਨਾਂ ਦੇ, ਦੋ ਤਿੰਨ ਜੀ ਆਉਣੇ ਗੁਰਦੁਆਰੇ ਫੇਰੇ ਕਰਕੇ ਗਾਂਹ ਆਉਣਾ ਆਪਾਂ।
ਮੈਂ ਤਾਂ ਤਾਂ ਹੀ ਆਖਿਆ ਵੀ ਤੇਰੇ ਕਰਕੇ ਮੈਂ ਹੋਰ ਨਹੀਂ ਕਿਸੇ ਨੂੰ ਆਖਿਆ ਤੇ ਗਾਂਹ
ਕਿੰਨੇ ਕੀਤਾ ਸੀ ਕੇਸ ਉਹ ਵਾਲਾ?
ਮੈਨੂੰ ਸ਼ੋਅ ਕਰਵਾਇਆ ਸੀ ਨਾ ਕੇਸ ਤੇ ਕਿੰਨੇ ਵੀ ਨਹੀਂ ਕੀਤਾ।
ਆਹੋ।
ਕੇਸ ਤੇ ਉਹ ਕੀਤਾ ਨਹੀਂ ਕਿਸੇ ਨੇ, ਉਹ ਡਰਾਵਾ ਹੀ ਪਾਇਆ।
ਮੈਨੂੰ ਡਰਾਵਾ ਹੀ ਪਾਇਆ ਸੀਗਾ।
ਹੂੰ, ਇਹ ਸਟਾਰਟ।
ਭਾਬੀ, ਹੋ ਤਿਆਰ, ਅਜੇ ਕਿਹੜਾ ਕੇਸ ਮੁੱਕਾ ਵਾ?
ਕਿਹੜਾ ਕੇਸ ਭਾਜੀ?
ਉਹ ਅਮਨ ਵਾਲਾ ਹੀ। ਜੇ ਤੁਸੀਂ ਨਾ ਜਾਓਗੇ, ਉਹਨਾਂ ਨੂੰ ਹੋਊਗਾ ਤੁਸੀਂ ਖੁਸ਼ ਹੀ ਹੋ, ਉਹਦਾ ਸ਼ੱਕ ਤੁਹਾਡੇ ਤੇ ਜਾਣਾ ਫਿਰ।
ਜਦੋਂ ਕੇਸ ਨਹੀਂ ਮੁੱਕਾ ਤੇ ਵਿਆਹ ਕਿੱਦਾਂ ਕਰਾਉਂਦੇ ਫਿਰ?
ਭਾਬੀ, ਸਾਡਾ ਕਸੂਰ ਕੋਈ ਨਾ, ਕਸੂਰ ਤਾਂ ਹੈਗਾ ਸਾਡਾ ਕੋਈ?
ਜਦੋਂ ਤੁਹਾਡਾ ਕਸੂਰ ਨਹੀਂ ਤੇ ਮੇਰਾ ਕਸੂਰ ਕਿੱਥੋਂ ਹੋ ਗਿਆ ਫਿਰ?
ਫਿਰ ਨਾ ਜਾਓ ਤੁਸੀਂ, ਆਪੇ ਤੁਹਾਨੂੰ ਪੁੱਛ ਕੇ ਸੌ ਫਿਰ ਤੁਸੀਂ ਕਿਉਂ ਨਹੀਂ ਆਏ। ਉਹ ਤੁਹਾਡੀ ਮਰਜ਼ੀ ਆ। ਮੈਂ ਕਹਿਣ ਡਿਆ ਸੀ ਚਲੋ ਨਾਲ, ਉਹ ਤੁਹਾਡਾ ਫਾਇਦਾ ਇਹ 'ਚ।
ਘਰ ਤਾਂ ਕਹਿਤਾ ਨਾ ਮੈਂ ਨਾ, ਹਾਏ ਮੈਂ ਤੇ ਲਾਉਣੀ ਹੂੰ।
ਹਾਂ, ਨਹੀਂ ਨਹੀਂ, ਹੁਣ ਦੁਬਾਰਾ ਤੋਂ ਕਹਿਣਾ ਵਾ। ਜੋਤੀ, ਤੂੰ ਤੇ ਮੈਨੂੰ ਐਵੇਂ ਡਿਸਟਰਬ ਕਰਤਾ ਵਾ। ਮੈਂ ਲਾ ਕੇ ਗਈ ਸੀ, ਅਮਨ ਵਾਰੀ ਵੀ ਤੇ ਲਾਇਆ ਸੀਗਾ ਸਾਰਾ ਕੁਝ।
ਹੂੰ। ਆਹੋ, ਤੇ ਮੈਂ ਹੁਣ ਵੀ ਲਾਉਣਾ ਵਾ।
ਆਹੋ।
ਨਹੀਂ, ਮੇਰਾ ਹੁਣ ਮੂੰਹ ਲਿਪੜ ਗਿਆ ਵਾ।
ਹਾਂ।
ਤੂੰ ਆਖਿਆ ਆਹੋ ਤਾਈ ਜੀ, ਤਾਈ ਜੀ ਏਦਾਂ ਹੀ ਰਹਿਣ ਦੇ, ਏਦਾਂ ਹੀ ਬਿੰਦੀ ਲਾ ਲਾ ਉੱਤੇ ਕਹਿ।
ਹਾਂ, ਤੂੰ ਕਹਿੰਦੀ ਨਹੀਂ ਸੋਹਣੀ ਲੱਗਣ। ਆਹ, ਜਾ ਕੇ ਤੇ ਉਹ ਤੇ ਨਹੀਂ ਆ ਤੀ ਕਿ ਮੈਂ ਮੂੰਹ ਤੋਂ ਖਾਣਾ, ਫੇਰ ਤੁਸੀਂ ਜਾ ਕੇ ਉਹ ਚੀਜ਼ ਦੇ ਵਿੱਚ ਕੁੜੀ ਆ
ਮੈਂ ਫਿਰ ਚੱਲ ਜੂਗੀ, ਮੈਂ ਆਖੂ ਨਹੀਂ ਮੈਂ ਤਾਂ ਮੂੰਹ ਧੋ ਗਿਆ।
ਆਹ ਇਹ ਕੀ ਜਲੂਸ ਕੱਢਤਾ ਆਇਆ ਜੋਤੀ ਤੇ ਮੈਂ ਐਵੇਂ ਤਿਆਰ ਕਰ ਲਿਆ ਤੇ ਨਾ ਹੀ ਜਾਂਦੀ ਤੇ ਚੰਗਾ ਹੀ ਹੈ ਨਾ।
ਹਾਂ ਹਾਂ ਹਾਂ
ਫਿਰ ਮੈਂ ਲਾ ਲੈਣੀ ਆਣ ਕੇ ਫਿਰ ਬਿੰਦੀ ਬੁੰਦੀ ਤੇ ਉੱਥੇ ਮੈਂ ਗੱਲ ਕਰ ਲੈਣੀ, ਮੈਂ ਨਾ ਮੈਂ ਲਾਉਣੀ ਆ।
ਹਾਂ, ਡਿਸਟਰਬ ਉਹ ਹੁਣ ਡਿਸਟਰਬ ਤੋਂ
ਚੱਲ ਆਹੋ ਹੂੰ ਮੂੰਹ ਤਾਂ ਬਣਾ ਲਿਆ ਕਹਿੰਦੇ। ਆਹ ਵੇਖ ਲਓ,
ਹੁਣ ਤੁਸੀਂ ਆ ਕੇ ਤੇ ਵੇਖਣਾ ਜੇ ਤੇ ਤੁਸੀਂ ਚੀਕ ਮਾਰਨੀ ਜੇ ਵੇਖ ਕੇ, ਚੰਗਾ।
ਆਹ ਵੇਖ ਲਓ ਮਨਪ੍ਰੀਤ ਦੇ ਕੰਮ ਆ, ਮੁੰਡੇ ਦੀ ਮਾਂ ਦਾ ਟੋਰ ਵੇਖ ਲਓ ਕੱਢਿਆ। ਹਾਂ ਹਾਂ
ਗੱਲ ਸੁਣੋ, ਜਾਂ ਮਨਜੋਤ ਇੱਥੋਂ ਨਿਕਲਦਾ ਤੇ ਮਨਜੋਤ ਮਾਰ ਦੇ ਚੀਕ।
ਨਹੀਂ ਤੂੰ ਆ ਕੇ ਮੰਮੀ ਤੂੰ ਕੀ ਕਰਨ ਡਈ ਗਾਂ ਤੁਰਦੀ ਨੀ ਗੀ। ਮੈਂ ਨਾ ਮੇਰਾ ਤਾਂ ਜੋਤੀ ਨੇ ਆ ਵੇਖ ਲਾ ਮੁੰਡਾ ਜਲੂਸ ਕੱਢ ਕੇ ਰਾਤ ਆਈ ਓ। ਇਹਨੂੰ ਐਵੇਂ ਤਿਆਰ ਕਰਤਾ, ਭਾਬੀ ਤੋਂ ਬਗੈਰ ਤੂੰ ਸੱਜਦਾ ਨਹੀਂ ਗਾ ਹਨਾ।
ਚਲ ਇੱਧਰ ਆਓ, ਇੱਧਰ ਆਓ ਤੇ ਇੱਥ- ਇੱਥੋਂ ਮੈਂ ਵੇਖਣਾ ਤੇ ਤੁਹਾਡਾ
ਚੀਕ ਮਾਰਨੀ ਆ
ਵੇਖ ਤੇ ਕਰ ਦਿਓਗੇ। ਓ ਹਾਏ,
ਮੈਂ ਆਵਾਂ।
ਪਾਣੀ ਦੇ ਤਲ ਤੁਸੀਂ ਆਓਗੇ?
ਤੂੰ ਆਖੀ ਮਾਤਾ ਇੰਨਾ ਚਿਰ ਲਾਈ ਜਾਣੀ ਗਾਂ ਤੁਰਦੀ ਨੀ, ਤੂੰ ਸ਼ੀਸ਼ਾ ਹੀ ਵੇਖੀ ਜਾਣਾ, ਤੈਨੂੰ ਕਿੰਨੇ ਵੇਖਣਾ।
ਤੁਸੀਂ ਇੱਧਰ ਹੋ ਜਦੋਂ ਦੋਵੇਂ ਜਾਣੀਆਂ
ਨਿਕਲਿਆ ਜਰਾ ਚਾਹ ਵੇਖ ਲਾ।
ਉੱਥੋਂ ਦੁਬਾਰਾ ਆਓ, ਉਹਦੇ ਉਹਦੇ ਵਿੱਚੋਂ ਬਲਬ ਜਗਦਾ ਹੁੰਦਾ ਹੈ।
ਮੈਂ ਤਾਂ ਹੱਥ ਧੋ ਲਿਆ ਹੁਣ। ਘੜੀ ਘੜੀ ਚੱਲ।
ਹੈਂ, ਇਹ ਭਾਂਡੀ।